ਪਿੰਡ ਰਾਏਪੁਰ ਮਾਨਸਾ ਪੰਜਾਬ ਦੇ ਵਿੱਚ ਅੱਜ ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਨਾਲ ਸੰਬੰਧਿਤ ਪਿੰਡ ਵਿੱਚ ਨਗਰ ਕੀਰਤਨ ਸਜਾਇਆ ਗਿਆ। ਪਿੰਡ ਦੇ ਕੋਨੇ ਕੋਨੇ ਤੇ ਨਗਰ ਕੀਰਤਨ ਸਜਾਇਆ ਗਿਆ ਤੇ ਲੰਗਰ ਲਾਏ ਗਏ। ਆਓ ਆਪਾਂ ਝਲਕੀਆਂ ਵਿੱਚ ਦੇਖਦੇ ਹਾਂ ਨਗਰ ਕੀਰਤਨ ਕਿਸ ਤਰ੍ਹਾਂ ਕੱਢਿਆ ਗਿਆ ਨਗਰ ਕੀਰਤਨ।
ਇਹਨੂੰ ਆਖੂੰਦਾ ਦੂਜੇ ਲੋਟ।
ਤੁਮ ਰਾਜਾ ਰਾਜਨ ਕੇ ਈਸਾ, ਮਹਾਰਾਜ ਰਾਜਨ ਕੇ ਰਾਜਾ।
ਆਓ ਆਪਾਂ ਇੱਕ ਨਜ਼ਰ ਮਾਰਦੇ ਹਾਂ, ਪਿੰਡ ਦੇ ਲੋਕਾਂ ਵਿੱਚ ਵਿਸ਼ਵਾਸ ਦੇਖ ਸਕਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਪ੍ਰਤੀ ਕਿੰਨਾ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਉਹਨੂੰ ਲੈ ਕੇ ਨਗਰ ਕੀਰਤਨ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਪਿੰਡ ਦਾ ਇਕੱਠ। ਦੋਸਤੋ, ਪਿੰਡ ਰਾਏਪੁਰ ਦੇ ਕਲਾਂ ਦੇ ਵਿੱਚ ਅੱਜ ਵਿਸਾਲ ਨਗਰ ਕੀਰਤਨ ਕੱਢਿਆ ਗਿਆ। ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਵਿਸ਼ਾਲ ਰੂਪ ਦੇ ਵਿੱਚ ਕੱਢਿਆ ਗਿਆ। ਆਓ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਤਸਵੀਰਾਂ।
ਆ ਸਟੇਜ ਲੱਗੀ ਹੋਈ ਹੈ ਜੀ।
ਸਟੇਜ ਲੱਗੀ ਹੋਈ ਹੈ ਜੀ।
ਸੋ ਸਮੁੱਚੇ ਪੜਾਅ ਵਾਲੇ ਨੌਜਵਾਨਾਂ ਦਾ ਬਹੁਤ ਧੰਨਵਾਦ ਹੈ।
ਸਾਈਡ ਤੇ ਓਏ, ਮਾਰ ਮਾਰ।
ਬਣਾ ਲਓ ਜੀ। ਬਹੁਤ ਸੋਹਣੀ ਕੁਆਲਿਟੀ ਦੇ ਪਤੰਗੀਆਂ, ਬੁਲਬੁਲਾਂ, ਬੈਨਰ ਲਾ ਕੇ, ਫਲੈਕਸ ਲਾ ਕੇ ਬਹੁਤ ਸਤਿਕਾਰ ਸਤਿਗੁਰਾਂ ਦਾ, ਪੰਜ ਪਿਆਰੇ ਸਾਹਿਬਾਨਾਂ ਦਾ, ਗੁਰੂ ਦੀਆਂ ਸੰਗਤਾਂ ਦਾ ਸਨਮਾਨ ਕੀਤਾ ਗਿਆ ਹੈ। 100 ਰੁਪਈਆ ਅੰਤਰ ਸਿੰਘ ਲਾਈਨਮੈਨ ਉਹਨਾਂ ਵੱਲੋਂ ਰਾਗੀ ਜਥੇ ਦਾ ਸਨਮਾਨ। ਸੋ ਇੱਥੇ ਜਲੇਬੀਆਂ ਦਾ ਲੰਗਰ ਇਸ ਪੜਾਅ ਵਾਲੇ ਵੀਰਾਂ ਨੇ, ਨੌਜਵਾਨਾਂ ਨੇ ਰਲ ਕੇ ਲਾਇਆ ਹੈ। ਬਹੁਤ ਧੰਨਵਾਦ ਕਰਦੇ ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੀ ਸੰਗਤ ਦਾ, ਖਾਸ ਕਰਕੇ ਇੱਥੋਂ ਵਾਲੇ ਪੜਾਅ ਦੀ। ਬੇਨਤੀ ਹੈ ਪ੍ਰਬੰਧਕਾਂ ਵੱਲੋਂ, ਨੌਜਵਾਨਾਂ ਵੱਲੋਂ।
ਜੀ, ਚੜ੍ਹਦੀ ਕਲਾ ਦੇ ਨਾਲ ਜੇ ਦੂਰ ਤੱਕ ਆਵਾਜ਼ ਜਾਂਦੀ ਹੈ, ਐਡੀ ਵੱਡੀ ਫਤਿਹ ਬੁਲਾਓ, ਮਾਨਸਾ ਸੁੱਖ ਸੁਣ ਜਾਵੇ, ਤੱਕ ਪਹੁੰਚੇਗੀ। ਕਰੋ ਕਿਰਪਾ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੇਖ ਰਾਜ ਆਟਾ ਚੱਕੀ ਵਾਲੇ, ਜਿਹੜੇ ਕਿ ਹਰ ਪੜਾਅ ਤੇ 100 ਰੁਪਇਆ ਭੇਜਦੇ ਨੇ, ਮਾਣ ਆਇਆ, ਧੰਨਵਾਦ ਕਰਦੇ ਆ ਜੀ। ਦਲਾਵਰ ਵੀਰ ਸਿੰਘ, ਕਿੱਡਾ ਤਕੜਾ ਨਾਂ ਹੈ, ਉਹਨਾਂ ਵੱਲੋਂ 100 ਰੁਪਇਆ, 500 ਰੁਪਇਆ ਪੜਾਅ ਵਾਲੇ ਵੀਰ ਭੇਜਦੇ ਨੇ। ਹੋਰ ਵੀਰਾਂ ਵੱਲੋਂ ਮਾਣ ਆ, ਇੱਕੋ ਕਵਿਤਾ। ਸਰਦਾਰ ਨਿਰਮਲ ਸਿੰਘ, ਧੰਨਵਾਦ। ਮੈਂ ਕੁਝ ਨਵਾਂ ਇਤਿਹਾਸ ਸ਼ੁਰੂਆਤ ਕਰਾਂ 15 ਪੜਾਵਾਂ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਦੇ ਵਿੱਚ। ਮੁੱਕਦੀ ਗੱਲ, ਪੰਜਾਂ ਪਿਆਰਿਆਂ ਦੀ ਚੋਣ ਹੋ ਗਈ ਹੈ ਜੀ। ਹੁਣ ਗੁਰੂ ਪਾਤਸ਼ਾਹ ਦੇ ਵਿੱਚ ਕਹਿੰਦੇ ਸਰਸਾ ਦਰਿਆ ਦੇ ਉੱਤੇ, ਧਿਆਨ ਦਿਓ ਵੀਰੋ, ਇੱਕ ਗਰੀਬ ਸਿੱਖ ਬੈਠਾ ਹੈ, ਉਹਦਾ ਨਾਂ ਹੈ, ਬੜੀ ਚੜ੍ਹਦੀ ਕਲਾ ਨਾਲ ਅਸੀਂ ਲੈਂਦੇ ਹਾਂ ਵੀਰੋ, ਜਿਹਨੂੰ ਆਮ ਕਰਕੇ ਸੈਦਾ ਮਲਾਹ ਕਹਿੰਦੇ ਨੇ, ਕਿਉਂਕਿ ਸਭ ਤੋਂ ਵੱਡੀ ਅਰਦਾਸ, ਜਦੋਂ ਅਰਦਾਸ ਸੱਚੇ ਮਨ ਨਾਲ ਹੋ ਜਾਵੇ, ਉਦੋਂ ਗੁਰੂ ਦੇ ਚਰਨਾਂ ਵਿੱਚ ਪਹੁੰਚਦੀ ਹੈ ਅਰਦਾਸ। ਹੁਣ ਇੱਥੇ ਜਲੇਬੀਆਂ ਦਾ ਲੰਗਰ ਹੈ, ਚਾਹ ਦਾ ਲੰਗਰ ਹੈ, ਗਰਮ ਗਰਮ ਜਲੇਬੀਆਂ ਨੇ। ਇਹ ਵੀ ਹੁਕਮ ਹੋਇਆ ਸੰਗਤ ਵੱਲੋਂ ਵੀ ਕਿਸੇ ਨੇ ਸੰਕੋਚ ਨਹੀਂ ਕਰਨੀ, ਜਿੰਨੀਆਂ ਮਰਜ਼ੀ ਖਾਓ, ਵਾਧੂ ਬਣੀਆਂ ਹੋਈਆਂ ਨੇ ਜਲੇਬੀਆਂ। ਐਡੇ ਵੱਡੇ ਇਕੱਠ ਲਈ ਗੁਰੂ ਪਾਤਸ਼ਾਹ ਅਨੰਦਪੁਰ ਦੀ ਧਰਤੀ ਵਿੱਚ ਨੇ। ਸੈਦਾ ਮਲਾਹ ਆਪਣੇ ਘਰੋਂ ਚੱਲਿਆ, ਬੇੜੀ ਲੱਗੀ ਹੈ ਕੰਢੇ ਉੱਤੇ, ਆ ਕੇ ਬੇੜੀ ਖੋਲ੍ਹੀ ਹੈ, ਪਰ ਬੇੜੀ ਇੰਨੀ ਬਹੁਤੀ ਵਧੀਆ ਨਹੀਂ, ਟੁੱਟੀ ਜਿਹੀ ਬੇੜੀ ਹੈ। ਮਲਾਹ ਦੇ ਮੈਲੇ ਚੇਲੇ ਕੱਪੜੇ ਪਾਏ ਹੋਏ ਨੇ ਵੀਰੋ। ਬੇਨਤੀ ਕਰਾਂ, ਇੱਥੇ ਗੱਲ ਕੱਪੜਿਆਂ ਦੀ ਨਹੀਂ, ਗੱਲ ਹੈ ਅੰਦਰੀ ਭਾਵ ਦੀ, ਵੀ ਤੁਹਾਡੇ ਅੰਦਰੋਂ ਕੀ ਉੱਠਦਾ ਹੈ, ਕਿੰਨੀ ਸ਼ਰਧਾ ਹੈ। ਸ਼ਰਧਾ ਵਾਲਿਆਂ ਦੇ, ਪ੍ਰੇਮ ਵਾਲਿਆਂ ਦੇ ਬੇੜੇ ਪਾਰ ਹੁੰਦੇ ਨੇ ਵੀਰੋ। ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨੋ, ਜੇ ਤੁਹਾਡੇ ਸਿਰ ਤੇ ਮਾੜੀਆਂ ਮੋਟੀਆਂ ਰੁਮਾਲਾਂ ਬੰਨ੍ਹੀਆਂ ਨੇ ਤੇ ਪੱਗਾਂ ਬੰਨ੍ਹ ਲਓ ਮਿੱਤਰੋ। ਮੈਂ ਬਹੁਤ ਸਾਰਾ ਮਾਣ ਆਇਆ ਜੀ, ਕਹਿੰਦੇ ਜੀ 21 ਮਣ ਕਣਕ, 21 ਮਣ ਕਣਕ ਗੁਰੂ ਘਰ ਲਈ ਭੇਜਦੇ ਨੇ। ਕਿਉਂਕਿ ਮੈਂ ਇੱਕ ਬੇਨਤੀ ਇੱਥੇ ਕਰ ਜਾਵਾਂ, ਮੈਨੂੰ ਹੁਕਮ ਹੋਇਆ, ਪਿਛਲੇ ਪੜਾਵਾਂ ਤੇ ਭੁੱਲ ਗਿਆ, ਬਾਬਾ ਜੀ ਨੇ ਵੀ ਕਿਹਾ ਸੀ। ਹੁਣ ਦਰਬਾਰ ਸਾਹਿਬ ਢਾਹਿਆ ਪੁਰਾਣਾ ਤੇ ਨਵਾਂ ਹਾਲ ਉਸਾਰ ਦਿੱਤਾ, ਮੈਨੂੰ ਇੱਥੇ ਆ ਕੇ ਪਤਾ ਲੱਗਿਆ, ਪਰ ਹਜੇ ਖਰਚਾ ਬਹੁਤ ਹੋਣਾ ਕਹਿੰਦੇ। ਹੁਣ ਵੱਧ ਤੋਂ ਵੱਧ ਅਸੀਂ ਆਪਣੇ ਦਸਾਂ ਨਹੁੰਆਂ ਦੀ ਕਿਰਤ ਵਿੱਚੋਂ ਜਿਹੋ ਜਿਹਾ ਕਿਸੇ ਦਾ ਵਿੱਤ ਆ ਜੀ, ਜੈਸਾ ਵਿੱਤ ਤੈਸਾ ਉਹ ਵਰਤੈ, ਆਪਣਾ ਬਲ ਨਹੀਂ ਹਾਰੈ। ਅਸੀਂ ਵੱਧ ਤੋਂ ਵੱਧ ਉਹ ਸਾਲ ਵਾਸਤੇ ਜੋ ਪ੍ਰੋਜੈਕਟ ਵਿੱਢਿਆ ਹੈ, ਅਸੀਂ ਵੱਧ ਤੋਂ ਵੱਧ ਮਾਇਆ ਦੇ ਕੇ ਕਣਕ ਲਖਾਈਏ। ਆਉਣ ਵਾਲੀ ਕਣਕ ਬੜੀ ਚੜ੍ਹਦੀ ਕਲਾ ਨਾਲ ਹੋਵੇਗੀ। ਜਿੰਨਾ ਤੁਸੀਂ ਕਣਕ ਲਖਾਓਗੇ, ਉਦੋਂ ਵੱਧ ਕਣਕ ਤਾਂ ਗੁਰੂ ਪਾਤਸ਼ਾਹ ਤੁਹਾਡੇ ਤੇ ਕਿਰਪਾ ਕਰ ਦੇਣਗੇ।
ਸੋ ਲੋ ਦਿਓ ਧਿਆਨ, ਬਿਰਤੀਆਂ ਉੱਥੇ ਰੱਖੋ। ਅਮਲਾ ਅਰਦਾਸ ਕਰਦਾ ਹੈ, ਐ ਕਲਗੀਆਂ ਵਾਲਿਆ, ਕਿਰਪਾ ਕਰ ਮੇਰੀ ਬੇੜੀ ਵਿੱਚ ਆ। ਹੁਣ ਦੂਜੀਆਂ ਬੇੜੀਆਂ ਵਾਲੇ ਇਤਰਾਜ਼ ਕਰਨ ਲੱਗੇ। ਬੇਨਤੀ ਕਰਾਂ, ਕਈ ਵਾਰੀ ਗਰੀਬਾਂ ਦੀ ਗੱਲ ਨਹੀਂ ਸੁਣੀ ਜਾਂਦੀ, ਨਹੀਂ ਸੁਣੀ ਜਾਂਦੀ ਜੀ। ਅਮੀਰਾਂ ਨੂੰ ਅੱਗੇ ਲਾਇਆ ਜਾਂਦਾ ਹੈ ਤੇ ਗਰੀਬਾਂ ਨੂੰ ਪਿੱਛੇ ਰੱਖਿਆ ਜਾਂਦਾ ਹੈ। ਤੇ ਗੁਰੂ ਪਾਤਸ਼ਾਹ ਨੇ ਕਿਹਾ ਸੀ, ਇਨ ਗਰੀਬ ਸਿੱਖਨ ਕੋ ਦਿਓ ਪਾਤਸ਼ਾਹੀ, ਯਾਦ ਕਰੇ ਹਮਰੀ ਬੁਰਿਆਈ। ਇਹਨਾਂ ਗਰੀਬਾਂ ਨੂੰ ਅੱਗੇ ਲਿਆਉਣਾ ਮੈਂ ਚੜ੍ਹਦੀ ਕਲਾ ਦੇ ਨਾਲ। ਵੀਰੋ, ਅੱਜ ਇੱਥੇ ਇੱਕ ਨੌਜਵਾਨ ਖੜਾ ਸੀ, ਉਹਨੇ ਗੱਲ ਚੱਲੀ ਆ ਪੱਗਾਂ ਦੀ। ਹੁਣ ਸਿੱਧੂ ਸਾਹਿਬ ਨਜ਼ਰ ਮਾਰੋ, ਆ ਯਾਰ ਕਮਾਲ ਹੈ, ਮਨ ਖੁਸ਼ ਹੋ ਗਿਆ ਕਿ ਕੱਲੀਆਂ ਪੱਗਾਂ ਦੀ। ਪੱਗਾਂ ਬੰਨ੍ਹੋ ਤਾਂ ਕਿ ਅਸੀਂ ਚੜ੍ਹਦੀ ਕਲਾ ਦੇ ਨਾਲ ਦੁਨੀਆ ਵਿੱਚ ਵਿਚਰ ਸਕੀਏ। ਇਹਨਾਂ ਭੈਣਾਂ ਦੇ ਸਿਰ ਤੇ ਚੁੰਨੀਆਂ, ਤੁਹਾਡੇ ਸਿਰਾਂ ਤੇ ਦਸਤਾਰਾਂ, ਇਹ ਗੁਰੂ ਕਲਗੀਧਰ ਪਿਤਾ ਨੇ ਸਾਰਾ ਪਰਿਵਾਰ ਵਾਰ ਕੇ ਤੁਹਾਨੂੰ ਦਿੱਤੀਆਂ ਨੇ ਜੀ। ਸੈਦਾ ਮਹਾਰਾਜ ਅਰਦਾਸ ਕਰਦੇ ਤੇ ਨਾਲ ਦੇ ਵਿਰੋਧ ਤੇ ਕਰਦੇ ਨੇ, ਕਹਿੰਦੇ ਨੇ, ਉਹ ਸੈਦਿਆ, ਤੇਰੀ ਬੇੜੀ 'ਚ ਗੁਰੂ ਪਾਤਸ਼ਾਹ ਬੈਠਣਗੇ? ਮੈਲੀ ਕਚੈਲੀ ਬੇੜੀ ਹੈ ਤੇ ਮੈਲੇ ਕਚੈਲੇ ਤੇਰੇ ਕੱਪੜੇ ਨੇ, ਮੱਖੀਆਂ ਭਿਣਕ ਰਹੀਆਂ ਨੇ। ਤੂੰ ਇਉਂ ਕਰ, ਸਾਡੀ ਸਿਰ ਫੋੜੀ ਨਾ ਕਰ, ਸਾਡੇ ਕੋਲ ਨਾ ਖੜ੍ਹ ਮਿੱਤਰਾ, ਤੂੰ ਆਪਣੀ ਬੇੜੀ ਨੂੰ ਲੈ ਕੇ ਪਰੇ ਚਲਾ ਜਾ। ਅਗਲਾ ਪ੍ਰੋਗਰਾਮ ਮੇਰੇ ਅਤੀ ਸਤਿਕਾਰਯੋਗ ਬਾਬਾ ਕੁਲਦੀਪ।